ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਬੈਨ ਵਾਲਾ ਡਿਜ਼ਾਈਨਿੰਗ ਗਲਾ ਬਣਾ ਕੇ ਤਿਆਰ ਕਰਾਂਗੇ। ਕਮੀਜ਼ ਦੀ ਸਾਈਡ ਤੋਂ ਜਿਹੜੀ ਪੱਟੀ ਲੱਥੀ ਆ, ਉਸ ਤੇ ਆਪਾਂ ਗ੍ਰੇਸ ਪੇਪਰ ਚਿਪਕਾ ਲਿਆ ਵਾ। ਪਹਿਲਾਂ ਆਪਾਂ ਪੱਟੀ ਤੇ ਦੋਨਾਂ ਸਾਈਡਾਂ ਤੇ ਪਾਈਪਿੰਗ ਨੂੰ ਅਟੈਚ ਕਰਾਂਗੇ। ਦੋਨਾਂ ਸਾਈਡਾਂ ਤੇ ਆਪਾਂ ਪਾਈਪਿੰਗ ਲਗਾ ਲਈ ਆ। ਹੁਣ ਪਾਈਪਿੰਗ ਵਾਲੇ ਕੱਪੜੇ ਨੂੰ ਅੰਦਰ ਨੂੰ ਫੋਲਡ ਕਰਕੇ ਇੱਕ ਪੈਰ ਦੀ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਪੱਟੀ ਨੂੰ ਤਿਆਰ ਕਰ ਲਿਆ ਵਾ। ਇਹ ਜਿਹੜੀ ਸ਼ਰਟ ਹੈ, ਇਹ ਆਪਾਂ ਦੁਪੱਟੇ ਦੀ ਤਿਆਰ ਕਰਦੇ ਪਏ ਹਾਂ, ਇਸ ਕਰਕੇ ਥੱਲੇ ਆਪਾਂ ਇਨਰ ਲਗਾਈ ਆ। ਸਭ ਤੋਂ ਪਹਿਲਾਂ ਹੁਣ ਇਹਦਾ ਆਪਾਂ ਜਿਹੜਾ ਕੱਟ ਆ, ਉਹਨੂੰ ਤਿਆਰ ਕਰਾਂਗੇ। ਕੱਪੜੇ ਨੂੰ ਆਪਾਂ ਇਸੇ ਤਰ੍ਹਾਂ ਹੀ ਪਲਟ ਕੇ ਇਨਰ ਨਾਲ ਸਿਲਾਈ ਲਾ ਲਾਂਗੇ। ਇਸ ਤਰ੍ਹਾਂ ਆਪਾਂ ਸਿਲਾਈ ਜਿਹੜੀ ਕੱਟ ਤੇ ਆ, ਉਹ ਵੀ ਸ਼ੇਪ 'ਚ ਲਾਈ ਆ। ਇਸ ਤਰ੍ਹਾਂ ਸਿਲਾਈ ਲਾਉਣ ਦੇ ਜਿਹੜੇ ਆਪਾਂ ਕੈਂਚੀ ਦਾ ਕੱਟ ਲਗਾਉਂਦੇ ਆ, ਇਹਦੇ ਨਾਲ ਕੱਪੜਾ ਸਿੱਧਾ ਕਰਨਾ ਸੌਖਾ ਹੋ ਜਾਂਦਾ ਵਾ। ਕੱਟ ਸਿੱਧਾ ਕਰਨ ਤੋਂ ਬਾਅਦ ਇਸ ਤੇ ਆਪਾਂ ਇੱਕ ਪੈਰ ਦੀ ਸਿਲਾਈ ਲਾ ਦਿਆਂਗੇ। ਕੱਟ ਬਣਾ ਕੇ ਆਪਾਂ ਤਿਆਰ ਕਰ ਲਿਆ ਵਾ। ਹੁਣ ਜਿੰਨੀ ਲੰਬੀ ਆਪਾਂ ਡਿਜ਼ਾਈਨਿੰਗ ਪੱਟੀ ਲਾਣੀ ਆ, ਉਹਦਾ ਨਿਸ਼ਾਨ ਲਗਾਵਾਂਗੇ। ਉੱਪਰੋਂ ਤੀਰੇ ਤੋਂ ਲੈ ਕੇ ਨੀਚੇ 15 ਇੰਚ ਦਾ ਨਿਸ਼ਾਨ ਲਗਾਵਾਂਗੇ। ਇਸ ਤੋਂ ਉੱਪਰ ਵੀ ਆਪਾਂ ਲਗਾ ਸਕਦੇ ਹਾਂ। ਇਹ ਆਪਣਾ ਜਿਹੜਾ ਨਿਸ਼ਾਨ ਆ, ਨਾਰਮਲ ਨਿਸ਼ਾਨ 15 ਇੰਚ ਤੇ ਆਂਦਾ ਵਾ। ਇਹ ਆਪਾਂ ਨਿਸ਼ਾਨ ਜਿਹੜਾ ਹੈਗਾ 1 ਇੰਚ ਨੀਚੇ ਨੂੰ ਕਰਾਂਗੇ, 16 ਇੰਚ ਤੇ। ਦੋਨਾਂ ਸਾਈਡਾਂ ਤੇ ਪਹਿਲਾਂ ਆਪਾਂ ਪਲੇਟਾਂ ਦੇ ਸੈਂਟਰ 'ਚ ਨਿਸ਼ਾਨ ਲਗਾਵਾਂਗੇ ਤੇ ਇੱਥੇ ਆਪਾਂ ਸਿੱਧੀ ਲਾਈਨ ਡਰਾ ਕਰਾਂਗੇ। ਇਸੇ ਨਿਸ਼ਾਨ ਦੇ ਉੱਤੇ ਹੁਣ ਆਪਾਂ ਇਸ ਤਰ੍ਹਾਂ ਪੱਟੀ ਨੂੰ ਲਗਾਵਾਂਗੇ। ਪੱਟੀ ਦੇ ਪਹਿਲਾਂ ਸੈਂਟਰ 'ਚ ਇੱਕ ਨਿਸ਼ਾਨ ਲਗਾਵਾਂਗੇ। ਦੋਨਾਂ ਨਿਸ਼ਾਨਾਂ ਨੂੰ ਆਪਸ 'ਚ ਮਿਲਾ ਕੇ ਇੱਥੇ ਰਫ ਸਿਲਾਈ ਲਾਵਾਂਗੇ। ਹੁਣ ਪੱਟੀ ਨੂੰ ਉੱਪਰ ਨੂੰ ਫੋਲਡ ਕਰਕੇ ਇੱਥੇ ਆਪਾਂ ਪਾਈਪਿੰਗ ਦੇ ਨਾਲ ਨਾਲ ਕਿਨਾਰੇ ਤੇ ਸਿਲਾਈ ਲਾਵਾਂਗੇ। ਇੱਕ ਪਾਸੇ ਸਿਲਾਈ ਲਾ ਲਈ ਆ। ਹੁਣ ਦੂਸਰੀ ਪੱਟੀ ਨੂੰ ਉੱਪਰ ਨੂੰ ਫੋਲਡ ਕਰਕੇ ਇਹਦੇ ਵੀ ਆਪਾਂ ਕਿਨਾਰੇ ਤੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਇੱਕ ਸਾਈਡ ਤੇ ਪੱਟੀ ਨੂੰ ਲਗਾ ਲਿਆ ਵਾ। ਹੁਣ ਪੱਟੀ ਤੇ ਦੂਸਰੀ ਸਾਈਡ ਤੇ ਵੀ ਆਪਾਂ ਸਿਲਾਈ ਲਾਵਾਂਗੇ।
ਇਸ ਤਰ੍ਹਾਂ ਆਪਾਂ ਪੱਟੀ ਨੂੰ ਲਗਾ ਲਿਆ ਵਾ। ਹੁਣ ਜਿਹੜੀ ਆਪਣੀ ਉੱਪਰ ਐਕਸਟਰਾ ਪੱਟੀ ਬਚਦੀ ਆ, ਇਹਦੀ ਆਪਾਂ ਕਟਿੰਗ ਕਰ ਦਿਆਂਗੇ। ਇਸ ਤਰ੍ਹਾਂ ਪੱਟੀ ਲਾਉਣ ਦੇ ਨਾਲ ਜਿਹੜੀ ਪੱਟੀ ਦੀ ਨੀਚੇ ਨੁੱਕਰ ਆ, ਇਹ ਬਹੁਤ ਵਧੀਆ ਬਣਦੀ ਆ। ਹੁਣ ਪਹਿਲਾਂ ਇਹਦੀ ਆਪਾਂ ਤੀਰੇ ਵਾਲੀ ਸਿਲਾਈ ਲਾਵਾਂਗੇ। ਜਿੱਥੇ ਆਪਾਂ ਗਲੇ ਦਾ ਨਿਸ਼ਾਨ ਲਗਾਇਆ ਹੋਇਆ ਵਾ, ਉੱਥੋਂ ਆਪਾਂ ਅਗਲੇ ਗਲੇ ਦੇ ਤੀਰੇ ਨੂੰ ਬਰਾਬਰ ਰੱਖਾਂਗੇ। ਇਨਰ ਨੂੰ ਛੱਡ ਕੇ ਆਪਾਂ ਉੱਪਰਲੇ ਤਿੰਨੇ ਕੱਪੜਿਆਂ ਤੇ ਸਿਲਾਈ ਲਾਵਾਂਗੇ। ਹੁਣ ਇਨਰ ਵਾਲੇ ਕੱਪੜੇ ਨੂੰ ਆਪਾਂ ਪਲਟ ਕੇ ਇਨਰ ਵਾਲੀ ਸਾਈਡ ਤੇ ਲੈ ਕੇ ਆਵਾਂਗੇ। ਦੋਨਾਂ ਮੋਢੇ ਵਾਲੇ ਕੱਪੜੇ ਨੂੰ ਬਰਾਬਰ ਕਰਾਂਗੇ। ਇਸ ਤਰ੍ਹਾਂ ਆਪਣੇ ਦੋਨਾਂ ਸਾਈਡਾਂ ਤੇ ਕੱਪੜੇ ਤੇ ਇੱਧਰ ਦੋਨਾਂ ਸਾਈਡਾਂ ਤੇ ਆਪਣੇ ਇਨਰ ਹੋ ਜਾਂਦੀ ਆ। ਇਸ ਤਰ੍ਹਾਂ ਆਪਾਂ ਤੀਰੇ ਦੇ ਉੱਤੇ ਗੁੰਮ ਸਿਲਾਈ ਲਾ ਲਈ ਆ। ਇਸੇ ਤਰ੍ਹਾਂ ਹੀ ਹੁਣ ਦੂਜੀ ਸਾਈਡ ਤੇ ਵੀ ਲਾਵਾਂਗੇ। ਤੀਰੇ ਦੀ ਸਿਲਾਈ ਲਾਉਣ ਤੋਂ ਬਾਅਦ ਹੁਣ ਆਪਾਂ ਪੂਰੇ ਗਲੇ ਦੀ ਮਿਣਤੀ ਕਰਾਂਗੇ। ਇਹ ਆਪਣਾ 8 ਇੰਚ ਗਲਾ ਤਿਆਰ ਹੋ ਜਾਂਦਾ ਵਾ। ਹੁਣ ਆਪਾਂ ਇਹਦੀ ਬੈਨ ਦੀ ਕਟਿੰਗ ਕਰਾਂਗੇ। ਐਕਸਟਰਾ ਕੱਪੜੇ ਤੇ ਆਪਾਂ ਗ੍ਰੇਸ ਪੇਪਰ ਚਿਪਕਾ ਲਿਆ ਵਾ। ਹੁਣ ਇਸ ਨੂੰ ਆਪਾਂ ਫੋਲਡ ਕਰਕੇ ਇਸ ਤੇ ਬੈਨ ਦੇ ਨਿਸ਼ਾਨ ਲਗਾਵਾਂਗੇ। ਨੀਚੇ ਵਾਲੀ ਸਾਈਡ ਤੋਂ ਆਪਾਂ 2.25 ਤੋਂ ਲੈ ਕੇ 2.5 ਇੰਚ ਦੇ ਵਿੱਚ ਇੱਕ ਨਿਸ਼ਾਨ ਲਾਵਾਂਗੇ ਤੇ ਜਿਹੜੀ ਖੁੱਲੀ ਸਾਈਡ ਆ, ਉੱਥੋਂ ਆਪਾਂ 2.5 ਤੋਂ 3.5 ਇੰਚ ਤੱਕ ਨਿਸ਼ਾਨ ਲਾ ਲਾਂਗੇ। ਇਸ ਨਿਸ਼ਾਨ ਨੂੰ ਇਸ ਨਿਸ਼ਾਨ ਨਾਲ ਗੁਲਾਈ ਦਿੰਦੇ ਮਿਲਾਵਾਂਗੇ। ਜਿੱਥੇ ਆਪਾਂ ਗਲੇ ਨੂੰ ਤਿਆਰ ਰੱਖਣਾ ਵਾ, ਉੱਥੇ ਆਪਾਂ ਨਿਸ਼ਾਨ ਲਾ ਦਾਂਗੇ 8 ਇੰਚ ਦਾ। ਆਪਾਂ ਬੈਨ ਦੀ ਚੌੜਾਈ ਦਾ ਨਿਸ਼ਾਨ ਲਾਵਾਂਗੇ। ਇਹ ਆਪਾਂ ਬੈਨ ਦੀ ਚੌੜਾਈ 1.5 ਇੰਚ ਰੱਖਾਂਗੇ, ਕਿਉਂਕਿ ਦੋਨਾਂ ਸਾਈਡਾਂ ਤੋਂ ਸਿਲਾਈ ਆਣੀ ਆ। ਇੱਕ ਪੈਰ ਉੱਪਰ ਆ ਜਾਣੀ ਸਿਲਾਈ, ਇੱਕ ਪੈਰ ਥੱਲੇ। ਆਪਣੇ ਕੋਲ ਬੈਨ 1 ਇੰਚ ਦੀ ਤਿਆਰ ਆ ਜਾਂਦੀ ਹੈ। 1.5 ਇੰਚ ਦੇ ਨਿਸ਼ਾਨ ਲਾਉਂਦੇ ਆਪਾਂ ਇੱਥੇ ਵੀ ਪੂਰੀ ਲਾਈਨ ਡਰਾ ਕਰਾਂਗੇ। ਜਿੰਨਾ ਆਪਣਾ ਹੁਣ ਕਮੀਜ਼ ਦਾ ਗਲਾ ਤਿਆਰ ਆ, ਉਹਦਾ ਨਿਸ਼ਾਨ ਲਾਵਾਂਗੇ। ਜਿਸ ਤਰ੍ਹਾਂ ਕਿ ਆਪਣਾ ਉਹਦਾ ਗਲਾ 8 ਇੰਚ ਤਿਆਰ ਆਂਦਾ ਵਾ, 8 ਇੰਚ ਦਾ ਨਿਸ਼ਾਨ ਲਾਵਾਂਗੇ ਤੇ ਇਹ ਨਿਸ਼ਾਨ ਨੂੰ ਉੱਪਰਲੇ ਸਾਈਡ ਤੇ ਗੁਲਾਈ ਕਰ ਦਿਆਂਗੇ। ਇਸ ਤਰ੍ਹਾਂ ਆਪਾਂ ਬੈਨ ਦੀ ਕਟਿੰਗ ਕਰ ਲਾਂਗੇ। ਜਿੱਥੇ ਆਪਾਂ ਗੁਲਾਈ ਪਾਈ ਆ, ਉੱਥੋਂ ਆਪਾਂ ਇੱਕ ਪੈਰ ਦਾ ਕੱਪੜਾ ਐਕਸਟਰਾ ਲਵਾਂਗੇ। ਇਸ ਤਰ੍ਹਾਂ ਆਪਾਂ ਗੋਲ ਬੈਨ ਦੀ ਕਟਿੰਗ ਕਰ ਲਈ ਆ। ਬੈਨ ਦੇ ਸੈਂਟਰ 'ਚ ਨਿਸ਼ਾਨ ਲਾ ਦਿਆਂਗੇ। ਹੁਣ ਬੈਨ ਦੇ ਦੂਸਰੇ ਪਾਸੇ ਦੀ ਵੀ ਕਟਿੰਗ ਕਰਾਂਗੇ। ਦੋਵੇਂ ਪੀਸ ਆਪਾਂ ਕੱਟ ਲਏ ਨੇ। ਜਿੱਧਰਲੇ ਪਾਸੇ ਆਪਾਂ ਗ੍ਰੇਸ ਪੱਟੀ ਲਾਈ ਆ, ਉਸ ਨੂੰ ਆਪਾਂ ਇੱਕ ਪੈਰ ਉੱਪਰ ਨੂੰ ਫੋਲਡ ਕਰਕੇ ਸਿਲਾਈ ਲਾਵਾਂਗੇ।
ਹੁਣ ਬੈਨ ਦੇ ਉੱਪਰਲੇ ਪਾਸੇ ਸਿਲਾਈ ਲਾਵਾਂਗੇ। ਹੁਣ ਇਸ ਨੂੰ ਆਪਾਂ ਕਮੀਜ਼ ਦੇ ਨਾਲ ਅਟੈਚ ਕਰਾਂਗੇ। ਬੈਨ ਨੂੰ ਕਮੀਜ਼ ਦੀ ਪੁੱਠੀ ਸਾਈਡ ਤੋਂ ਰੱਖ ਕੇ ਸਿਲਾਈ ਲਾਵਾਂਗੇ। ਗਲੇ ਦੇ ਨਾਲ ਬੈਨ ਨੂੰ ਜੋੜ ਲਿਆ ਵਾ। ਹੁਣ ਬੈਨ ਨੂੰ ਪਲਟ ਕੇ ਆਪਾਂ ਸਿੱਧੇ ਪਾਸੇ ਇੱਕ ਕਿਨਾਰੇ ਤੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਬੈਨ ਤੇ ਸਿਲਾਈ ਲਾ ਲਈ ਆ। ਹੁਣ ਬੈਨ ਦੇ ਉੱਪਰਲੇ ਪਾਸੇ ਇੱਕ ਕਿਨਾਰੇ ਤੇ ਸਿਲਾਈ ਲਾਵਾਂਗੇ। ਇਸ ਤਰ੍ਹਾਂ ਆਪਾਂ ਬੈਨ ਨੂੰ ਡਿਜ਼ਾਈਨਿੰਗ ਪੱਟੀ ਦੇ ਉੱਤੇ ਲਗਾ ਕੇ ਗਲੇ ਨੂੰ ਤਿਆਰ ਕਰ ਲਿਆ ਵਾ। ਜੇਕਰ ਵੀਡੀਓ ਵਧੀਆ ਲੱਗੇ, ਇਸ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ।